ਸ਼ਹਿਦ ਦੀ ਡਾਲਰਾਂ 'ਚ ਪੇਮੈਂਟ ਮਿਲਦੀ। ਅਮਰੀਕਾ ਹੋ ਗਿਆ, ਯੂਰਪ ਕੰਟਰੀ ਹੋਏ, ਇਹ ਸਾਰੇ ਵਿਦੇਸ਼ਾਂ ਵਿੱਚ ਇਹੋ ਸ਼ਹਿਦ ਜਾਂਦਾ। ਪਿਛਲੇ ਸਾਲਾਂ 'ਚ 72,000 ਟਨ ਸ਼ਹਿਦ ਬਾਹਰ ਜਾਂਦਾ ਰਿਹਾ ਹੈ, ਸਾਰਾ ਜੰਮਣ ਵਾਲਾ, ਕਿਉਂਕਿ ਉਹ ਲੋਕਾਂ, ਉੱਧਰ ਦੇ ਵਿਦੇਸ਼ੀ ਲੋਕਾਂ ਨੂੰ ਸ਼ਹਿਦ ਦੀ ਪਛਾਣ ਹੈਗੀ ਆ। ਸਾਡੇ ਸ਼ਹਿਦ ਇਹ ਹੈਗਾ ਵੀ ਅਸੀਂ ਜੋ ਕੁਦਰਤ ਦੇ ਨਾਲ ਜੁੜੇ ਹੋਏ ਹਾਂ ਤੇ ਕੁਦਰਤੀ ਚੀਜ਼ਾਂ ਤਿਆਰ ਕਰਨੀਆਂ। Organic ਹੀ ਹੁੰਦਾ ਜੀ। ਹੁਣ ਜਿੱਥੇ ਮਿਸਾਲ ਦੇ ਤੌਰ ਤੇ ਸਫੈਦੇ ਦੇ ਦਰਖਤ ਤੋਂ ਸ਼ਹਿਦ ਕਰਦੇ ਆ, ਇਹ ਇੰਨਾ 100 ਫੁੱਟ ਉੱਚਾ ਕੌਣ ਸਪਰੇਅ ਕਰ ਦੂਗਾ? ਕੋਈ ਸਪਰੇਅ ਨੂੰ ਖਾਦ ਨਹੀਂ ਪਾਉਂਦਾ। ਇਹ ਕਰਕੇ ਇਹ ਕੁਦਰਤੀ ਚੀਜ਼ਾਂ ਹੁੰਦੀਆਂ। ਬੇਰੀ ਦਾ ਸ਼ਹਿਦ ਹੈ, ਬੇਰੀ ਨੂੰ ਕੋਈ ਸਪਰੇਅ ਨਹੀਂ ਕਰਦਾ। ਨਹੀਂ, ਮੱਖੀਆਂ ਦੀਆਂ ਸਿਆਣੀਆਂ ਬੜੀਆਂ ਹੁੰਦੀਆਂ ਜੀ। ਹਰ ਮੱਖੀ ਇੱਥੇ 100 ਬਕਸਾ ਰੱਖਦੀ ਮੰਨ ਲਓ, ਹਰ ਬਕਸੇ ਦੀ ਮੱਖੀ ਆਪਣੇ ਹੀ ਡੱਬੇ 'ਚ ਆਊਗੀ।
ਅੱਜ ਅਸੀਂ ਤੁਹਾਡੀ ਮੁਲਾਕਾਤ ਉਸ ਕਿਸਾਨ ਭਰਾ ਦੇ ਨਾਲ ਕਰਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਕਿ ਆਪਣੇ ਜ਼ਿੰਦਗੀ ਦੇ 40 ਵਰਸ਼ ਜਿਹੜੇ ਨੇ ਉਹ ਸ਼ਹਿਦ ਦੇ ਕਿੱਤੇ ਨੂੰ ਦਿੱਤੇ ਨੇ। ਜਿੱਥੇ ਕਿ ਲੋਕ ਕਣਕ ਝੋਨੇ ਦੀ ਖੇਤੀ ਕਰ ਰਹੇ ਸਨ, ਲੇਕਿਨ ਪਿਛਲੇ 40 ਵਰ੍ਹਿਆਂ ਤੋਂ ਉਹ ਲੋਕਾਂ ਨੂੰ ਸਾਫ਼ ਸੁਥਰਾ ਸ਼ਹਿਦ ਦਿੰਦੇ ਨੇ। ਔਰ ਖਾਸ ਕਰਕੇ ਸ਼ਹਿਦ ਇਹਨਾਂ ਕੋਲ ਇੱਕ ਤਰ੍ਹਾਂ ਦਾ ਨਹੀਂ, 10 ਤੋਂ 12 ਤਰ੍ਹਾਂ ਦਾ ਸ਼ਹਿਦ ਹੁੰਦਾ ਹੈ ਔਰ ਉਹਨਾਂ ਦਾ ਸ਼ਹਿਦ ਇਕੱਲੇ ਅੰਮ੍ਰਿਤਸਰ 'ਚ ਨਹੀਂ ਬਲਕਿ ਪੂਰੇ ਦੇਸ਼ ਅਤੇ ਵਿਦੇਸ਼ 'ਚ ਜਾਂਦਾ ਹੈ। ਤਾਂ ਸ਼ਹਿਦ ਦੀ ਦੁਨੀਆ ਦੇ ਇੱਕ ਉਸ ਮਾਸਟਰ ਦੇ ਨਾਲ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦੀ ਇੱਕ ਵੱਖਰੀ ਪਛਾਣ ਹੈ। ਤਾਂ ਨਾਮ ਹੈ ਉਹਨਾਂ ਦਾ ਸਾਧੂ ਸਿੰਘ। ਔਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਇਸ ਵੇਲੇ ਬਹੁਤ ਸਾਰੇ ਸ਼ਹਿਦ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਔਰ ਇਹਨਾਂ ਸ਼ਹਿਦ ਨੂੰ ਜਿਹੜਾ ਖੁਦ ਉਹ ਇਹਨਾਂ ਦੀ ਨਿਰਮਾਣ ਕਰਦੇ ਨੇ ਔਰ ਵੱਖ-ਵੱਖ ਤਰ੍ਹਾਂ ਦੇ ਸ਼ਹਿਦ ਤੁਹਾਨੂੰ ਨਜ਼ਰ ਆਉਣਗੇ। ਕਲਰ ਤੁਸੀਂ ਦੇਖ ਸਕਦੇ ਹੋ, ਕੋਈ ਜੰਮਿਆ ਹੋਇਆ ਸ਼ਹਿਦ ਹੈ ਔਰ ਇੱਥੋਂ ਤੱਕ ਕਿ ਟਰਾਂਸਪੇਰੈਂਟ ਹਨੀ ਜਿਹਨੂੰ ਅਸੀਂ ਕਹਿੰਦੇ ਆ, ਉਹ ਵੀ ਤੁਹਾਨੂੰ ਨਜ਼ਰ ਆਏਗਾ, ਜੋ ਕਿ ਸ਼੍ਰੀਨਗਰ ਦਾ ਸ਼ਹਿਦ ਮੰਨਿਆ ਜਾਂਦਾ ਹੈ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਸ ਦੀ ਜਿਹੜੀ ਚੀਜ਼ ਹੈ ਉਹ ਕੀਤੀ ਜਾਂਦੀ ਹੈ। ਤੇ ਇਹਨਾਂ ਨੂੰ ਪਿਛਲੇ 40 ਵਰ੍ਹਿਆਂ ਤੋਂ ਇੱਕ ਸ਼ਖਸ ਕੰਮ ਕਰ ਰਹੇ ਨੇ, ਉਹਨਾਂ ਦਾ ਨਾਮ ਹੈ ਸਰਦਾਰ ਸਾਧੂ ਸਿੰਘ, ਜੋ ਕਿ ਇੱਕ ਪੇਸ਼ੇ ਤੋਂ, ਕਿੱਤੇ ਤੋਂ ਕਿਸਾਨ ਨੇ, ਲੇਕਿਨ 40 ਵਰ੍ਹਿਆਂ ਤੋਂ ਉਹਨਾਂ ਵੱਲੋਂ ਇਹ ਇੱਕ ਕਿਸਾਨੀ ਦਾ ਕੰਮ ਕੀਤਾ ਜਾ ਰਿਹਾ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਕਿਵੇਂ ਸ਼ੁਰੂ ਹੋਇਆ ਸਫ਼ਰ, ਤਾਂ ਕਿੰਨੇ ਕਿੰਨੇ ਤਰ੍ਹਾਂ ਦਾ ਸ਼ਹਿਦ ਬਣਾ ਰਹੇ ਹੋ? ਅਸੀਂ ਵੇਖਦੇ ਹਾਂ ਕਿ ਸ਼ਹਿਦ ਹਮੇਸ਼ਾ ਇੱਕੋ ਜਿਹੇ ਰੰਗ ਦਾ ਹੁੰਦਾ ਹੈ, ਲੇਕਿਨ ਤੁਹਾਡੇ ਕਲਰ ਹੀ ਬੜੇ ਅਲੱਗ-ਅਲੱਗ ਨੇ।
ਉਹ ਗੱਲ ਇੱਦਾਂ, ਜਿਹੜੀਆਂ ਕੰਪਨੀਆਂ ਵਾਲੇ ਉਹਦੇ ਹਮੇਸ਼ਾ ਇੱਕ ਹੀ ਰੰਗ ਬਣਾਉਂਦੇ ਆ। 12 ਮਹੀਨੇ 30 ਦਿਨ ਉਹਨਾਂ ਦਾ ਇੱਕੋ ਰੰਗ ਹੋਊਗਾ।
ਜੀ।
ਪਰ ਜੋ ਯੂਨੀਵਰਸਿਟੀ ਲੁਧਿਆਣੇ ਦੀ ਗਾਈਡੈਂਸ ਆ, ਉਹਦੇ ਮੁਤਾਬਕ ਜਿਸ ਤਰ੍ਹਾਂ ਦੇ ਫੁੱਲ ਹੋਣਗੇ, ਉਸ ਤਰ੍ਹਾਂ ਦੀ ਉਹਦੀ ਗ੍ਰੇਡਿੰਗ ਕਰਕੇ ਆਪਾਂ ਸ਼ਹਿਦ ਕੱਢਣਾ। ਸਰ੍ਹੋਂ ਦਾ ਵੱਖਰਾ ਕੱਢਣਾ, ਸਫੈਦੇ ਦਾ ਵੱਖਰਾ ਕੱਢਣਾ, ਬਰਸੀਮ ਦਾ ਵੱਖਰਾ ਕੱਢਣਾ, ਸਨਫਲਾਵਰ ਦਾ ਵੱਖਰਾ। ਇਸ ਤਰ੍ਹਾਂ ਹੀ ਜਦੋਂ ਉੱਧਰ ਚਲੇ ਜਾਂਦੇ ਹਾਂ ਰਾਜਸਥਾਨ 'ਚ, ਉੱਥੇ ਬੇਰੀ ਦਾ ਸ਼ਹਿਦ ਵੀ ਹੁੰਦਾ, ਸੌਂਫ ਦਾ ਸ਼ਹਿਦ ਵੀ ਹੁੰਦਾ, ਇਹ ਦੂਜਾ ਉਹਦਾ ਹੁੰਦਾ, ਜਵੈਣ ਦਾ ਸ਼ਹਿਦ ਵੀ ਹੁੰਦਾ। ਉਹ ਸਾਰਿਆਂ ਦੇ ਰੰਗ ਵੱਖਰੇ ਵੱਖਰੇ ਹੁੰਦੇ ਆ।
ਜੀ।
ਤੇ ਉਹ ਇਸ ਕਰਕੇ ਇਹਨਾਂ ਨੂੰ ਵੱਖਰੇ ਵੱਖਰੇ ਵੈਰਾਈਟੀਆਂ 'ਚ ਵਿਖਾਉਣ ਡਿਆ ਜੀ। ਇੱਕ ਇਹ ਜਿਹੜਾ ਸ਼ਹਿਦ ਆ।
ਜੀ, ਬਿਲਕੁਲ।
ਇਹ ਵੈਸੇ ਪੰਜਾਬ 'ਚ ਵੀ ਹੁੰਦਾ ਵਾ, ਪਰ ਮਾਮਲਾ ਇਹ ਹੈਗਾ ਵੀ ਜਦੋਂ ਪੰਜਾਬ ਦੇ ਵਿੱਚ ਧੁੰਦ ਪੈਂਦੀ ਪੈ ਜਾਂਦੀ ਆ ਤੇ ਮੱਖੀਆਂ ਤਾਪਮਾਨ ਘੱਟ ਹੋਣ ਕਰਕੇ ਬਾਹਰ ਨਹੀਂ ਜਾਂਦੀਆਂ।
ਪਰ ਇਹ ਜੰਮਿਆ ਸ਼ਹਿਦ ਹੈ।
ਇਹ ਜੰਮਿਆ ਸ਼ਹਿਦ ਜਿਹੜਾ ਕਿ ਨਹੀਂ, ਇਹ ਮਸਟਰਡ ਹਨੀ ਇਹਨੂੰ ਕਹਿੰਦੇ ਆ। ਇਹਨੂੰ ਸ਼ਰਬਤ ਦਾ ਸ਼ਹਿਦ ਵੀ ਕਹਿੰਦੇ ਆ। ਇਹਨੂੰ ਕਰੀਮ ਹਨੀ ਸ਼ਹਿਦ ਵੀ ਕਹਿੰਦੇ ਆ।
ਜੀ।
ਇਹ ਸਾਰਾ ਸ਼ਹਿਦ ਅੰਗਰੇਜ਼ ਹੀ ਖਾ ਜਾਂਦੇ ਆ। ਯਾਨੀ ਕਿ ਇਹਨਾਂ ਦੀ ਬਾਹਰ ਜਦੋਂ ਐਕਸਪੋਰਟਰ ਕਰਦੇ ਆ ਨਾ ਐਕਸਪੋਰਟ, ਤੇ ਉੱਥੇ ਇਹਨਾਂ ਨੂੰ ਡਾਲਰਾਂ ਦੀ ਪੇਮੈਂਟ ਮਿਲਦੀ ਆ।
ਤੇ ਇਹ ਸ਼ਹਿਦ ਦੀ ਡਾਲਰਾਂ 'ਚ ਪੇਮੈਂਟ ਮਿਲਦੀ।
ਇਹ ਵਾਲੇ ਸ਼ਹਿਦ ਨੂੰ?
ਅਮਰੀਕਾ ਹੋ ਗਿਆ, ਯੂਰਪ ਕੰਟਰੀ ਹੋਏ, ਇਹ ਸਾਰੇ ਵਿਦੇਸ਼ਾਂ ਵਿੱਚ ਇਹੋ ਸ਼ਹਿਦ ਜਾਂਦਾ। ਪਿਛਲੇ ਸਾਲਾਂ 'ਚ 72,000 ਟਨ ਸ਼ਹਿਦ ਬਾਹਰ ਜਾਂਦਾ ਰਿਹਾ ਹੈ, ਸਾਰਾ ਜੰਮਣ ਵਾਲਾ, ਕਿਉਂਕਿ ਉਹ ਲੋਕਾਂ, ਉੱਧਰ ਦੇ ਵਿਦੇਸ਼ੀ ਲੋਕਾਂ ਨੂੰ ਸ਼ਹਿਦ ਦੀ ਪਛਾਣ ਹੈਗੀ ਆ। ਸਾਡੇ ਵਰਗਿਆਂ ਨੂੰ ਤੇ ਉਹ ਵੀ ਜਿਹੜਾ ਸ਼ਹਿਦ ਮਿੱਠਾ ਉਹ ਸ਼ਹਿਦ ਹੀ ਆ। ਬਸ ਜਿਹੜਾ ਜੰਮ ਗਿਆ ਉਹ ਸ਼ਹਿਦ ਨਹੀਂ।
ਅੱਛਾ ਜੀ।
ਉਹਦੀ ਵਜ੍ਹਾ ਕੀ ਆ? ਉਹਦੀ ਵਜ੍ਹਾ ਇਹ ਹੈਗੀ ਆ ਵੀ ਸਾਡੇ ਦੇਸ਼ ਦੇ ਵਿੱਚ ਜਦੋਂ ਸਾਨੂੰ ਜਨਰਲ ਸਾਇੰਸ ਪੜ੍ਹਾਈ ਜਾਂਦੀ ਆ ਅੱਠਵੀਂ ਨੌਵੀਂ ਜਮਾਤ ਦੇ ਵਿੱਚ, ਉੱਥੇ ਇੱਕ ਚੈਪਟਰ ਹੋਣਾ ਚਾਹੀਦਾ ਹੈ ਕਿ ਮੱਖੀਆਂ ਦੀ ਲਾਈਫ ਸਟੋਰੀ ਕੀ ਆ, ਮੱਖੀਆਂ ਦੇ ਪਰਿਵਾਰ ਦੀ ਜਥੇਬੰਦੀ ਕੀ ਆ, ਇਹ ਕਿਹੜੇ ਕਿਹੜੇ ਫੁੱਲਾਂ ਤੋਂ ਸ਼ਹਿਦ ਕਲੈਕਟ ਕਰਦੀਆਂ, ਇਹਦੀ ਫੂਡ ਵੈਲਿਊ ਕੀ ਆ, ਇਹਦੀ ਕੰਪੋਜੀਸ਼ਨ ਕੀ ਆ, ਇਹਦੇ ਵਿੱਚ ਕੀ ਹੁੰਦਾ, ਕੱਖ ਨਹੀਂ ਲੋਕਾਂ ਨੂੰ ਪਤਾ। ਲੋਕਾਂ ਨੂੰ ਇਸ ਕਰਕੇ ਨਹੀਂ ਪਤਾ ਵੀ ਲੋਕਾਂ ਨੂੰ ਕਿਸੇ ਨੇ ਦੱਸਿਆ ਹੀ ਨਹੀਂ।
ਜਿਹੜਾ ਕੰਪਨੀਆਂ ਦੇ ਸ਼ਹਿਦ ਤੇ ਤੁਹਾਡੇ ਸ਼ਹਿਦ 'ਚ ਕੀ ਫਰਕ ਆ ਰਿਹਾ? ਜਿਹੜਾ ਕੰਪਨੀਆਂ ਦਾ ਸ਼ਹਿਦ ਹੁੰਦਾ ਔਰ ਤੁਹਾਡੇ ਸ਼ਹਿਦ 'ਚ ਕੀ ਫਰਕ ਹੈ?
ਸਾਡੇ ਸ਼ਹਿਦ ਇਹ ਹੈਗਾ ਵੀ ਅਸੀਂ ਜੋ ਕੁਦਰਤ ਦੇ ਨਾਲ ਜੁੜੇ ਹੋਏ ਹਾਂ ਤੇ ਕੁਦਰਤੀ ਚੀਜ਼ਾਂ ਤਿਆਰ ਕਰਨੀਆਂ, ਉੱਥੇ ਮੁਨਾਫਾ ਅੱਗੇ ਆ ਜਾਂਦਾ। ਜੀ। ਜਿੱਥੇ 100 ਗੁਣਾ ਮੁਨਾਫਾ ਨਾ ਹੋਵੇ, ਉੱਥੇ ਉਹ ਬਿਜ਼ਨਸ ਨੂੰ ਲੋਕੀ ਬਿਜ਼ਨਸ ਨਹੀਂ ਸਮਝਦੇ। ਓਕੇ। ਤੇ ਜਿਹੜੇ ਸਾਡੇ ਕਿਸਾਨ ਹੁੰਦੇ ਆ ਕਿ ਨਹੀਂ, ਉਹਨੇ ਜਿਹੜੀ ਵਸਤੂ ਪੈਦਾ ਕੀਤੀ ਹੈ ਨਾ, ਜੀ, ਸਾਡੀ ਕਿਸੇ ਤਰ੍ਹਾਂ ਵਿਕ ਜਾਵੇ। ਓਕੇ। ਉਹਨਾਂ ਦਾ ਇੰਨਾ ਕੁ ਸਫ਼ਰ ਹੁੰਦਾ ਵੀ ਜਿੰਨਾ ਚੰਗੇ ਰੇਟ ਤੇ ਵਿਕ ਜੇ, ਚੰਗੇ ਰੇਟ ਤੇ ਵਿਕਦਾ ਨਹੀਂ, ਵਪਾਰੀ ਪੂਲ ਕਰ ਲੈਂਦੇ ਆ। ਜੀ। ਇਹ ਕਿਸਾਨਾਂ ਦੀ, ਮੱਖੀ ਪਾਲਕਾਂ ਦੀ ਇਹ ਸਮੱਸਿਆ ਵਾ ਕਿ ਵਪਾਰੀ ਪੂਲ ਕਰਕੇ ਇਹਨਾਂ ਨੂੰ ਕਰ ਹੀ ਜ਼ੀਰੋ ਦਿੰਦੇ ਆ।
ਜੀ, ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਹ ਹਨੀ ਜਿਹੜਾ ਨਾ, ਤੇ ਇਹਦੀ ਗੁਣਵੱਤਾ ਦਾ ਕਿੰਨਾ ਕੁ ਫਰਕ ਪੈ ਜਾਂਦਾ ਤੁਹਾਡੇ ਹਨੀ ਦਾ ਤੇ ਜਿਹੜੇ ਬਿਹਾਰ ਦੇ ਜਿਹੜੇ ਦੂਸਰੇ ਹਨੀ ਹੁੰਦੇ ਆ, ਉਹਨਾਂ ਦੀ ਗੁਣਵੱਤਾ ਦਾ ਕਿੰਨਾ ਕੁ ਫਰਕ ਹੈ?
ਉਹ ਫਰਕ ਦਿਨ ਰਾਤ ਦਾ ਹੀ ਹੁੰਦਾ ਜੀ, ਕਿਉਂਕਿ ਇਹ ਕੁਦਰਤੀ ਚੀਜ਼ ਆ। ਸਾਡੇ ਵਰਗੇ ਕਿਸਾਨ ਜਿਹੜੇ ਆ ਕਿ ਨਹੀਂ, ਉਹ ਕਿਸੇ ਗੱਲ ਦੇ ਹੇਰਾਫੇਰੀ ਦੇ ਵਿੱਚ ਆਉਂਦੇ ਨਹੀਂ, ਇਸ ਕਰਕੇ ਵੀ ਸਾਡੇ ਵਰਗਾ ਬੰਦਾ ਫੜਿਆ ਜਾਵੇ, ਉਹਦੇ ਕੋਲ ਛੁੱਟਿਆ ਨਹੀਂ ਜਾਣਾ। ਤੇ ਵੱਡੀਆਂ ਕੰਪਨੀਆਂ ਨੂੰ ਫੜਦਾ ਕੋਈ ਨਹੀਂ। ਜਿਹਦੀ ਵਜ੍ਹਾ ਕਰਕੇ ਸਾਨੂੰ ਤੇ ਇਹ ਹੁੰਦਾ ਵੀ ਜੇ ਅਸੀਂ ਫੜ ਕੇ ਸਾਡੇ ਕੋਲ ਛੁੱਟਿਆ ਨਹੀਂ ਜਾਣਾ ਤੇ ਅਸੀਂ ਅਸਲੀ ਚੀਜ਼ ਵੇਚਣੀ ਹੁੰਦੀ ਆ।
ਅੱਛਾ ਜੀ।
ਤੇ ਉਹ ਕੰਪਨੀਆਂ ਨੂੰ ਫੜਦਾ ਕੋਈ ਨਹੀਂ। ਪੁਰਾਣੇ ਜ਼ਮਾਨੇ 'ਚ ਦੁੱਧ ਦੇ ਸੈਂਪਲ ਭਰਦੇ ਹੁੰਦੇ ਸੀ, ਰੋਡ ਦੇ ਉੱਤੇ ਜਾਣਾ ਇੰਸਪੈਕਟਰ ਨੇ, ਦੁੱਧ ਦਾ ਸੈਂਪਲ ਭਰਨਾ। ਜੀ। ਅੱਜ ਕੋਈ ਕਿਸੇ ਦਾ ਸੈਂਪਲ ਭਰਦਾ ਨਹੀਂ, ਅੰਨ੍ਹੇ ਪੀਵੇ ਤੇ ਕੁੱਤੀ ਚੱਟੇ ਵਾਲੀ ਗੱਲ ਚੱਲਣ ਡਈ ਆ।
ਤਾਂ ਇਹ ਜਿਹੜਾ ਸ਼ਹਿਦ ਇਹ ਵਾਲਾ ਹੈ, ਇਹ ਵਾਲਾ ਅਸੀਂ ਸ਼ਹਿਦ ਦੇਖਦੇ ਹਾਂ, ਬੜੇ ਕਾਲੇ ਜਿਹੇ ਰੰਗ ਦਾ ਸ਼ਹਿਦ ਹੈ, ਇਹਦੀ ਕੀ ਖਾਸੀਅਤ ਕੀ ਹੈ?
ਇਹ ਹੈਗਾ ਜੀ ਬੇਰੀ ਦੇ ਫੁੱਲਾਂ ਸ਼ਹਿਦ।
ਅੱਛਾ ਜੀ।
ਰਾਜਸਥਾਨ ਦੇ ਵਿੱਚ ਬੇਰੀ ਬਹੁਤ ਹੁੰਦੀ, ਦੇਸੀ ਬੇਰੀਆਂ। ਓਕੇ। ਇਹਨਾਂ ਦੇ ਛੋਟੇ ਛੋਟੇ ਬੇਰ ਲੱਗਦੇ ਹੁੰਦੇ ਸੀ। ਜੀ। ਤੁਹਾਡੇ ਹੁਣ ਪੰਜਾਬ 'ਚ ਲਗਭਗ ਸਮਾਪਤ ਹੋ ਗਈ ਇਹ ਵੈਰਾਈਟੀ। ਪਰ ਉਹ ਵਿਦੇਸ਼ੀ, ਦੂਜੇ ਲੋਕ, ਦੂਜੀਆਂ ਸਟੇਟਾਂ ਦੇ ਲੋਕ ਜਿਹੜੇ ਉਹ ਵੱਢਦੇ ਹੀ ਨਹੀਂ ਦਰਖਤ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਇਹ ਬੇਰੀ ਦਾ ਸ਼ਹਿਦ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਸ ਦਾ ਕਲਰ ਹੈ, ਉਹ ਵੀ ਤੁਹਾਨੂੰ ਦਿਖਾ ਰਹੇ। ਇੱਕ ਹੋਰ ਹਨੀ, ਇੱਕ ਇਹ ਦੇਖ ਰਹੇ ਹਾਂ, ਇਹ ਵੀ ਕਿਹੜਾ ਸ਼ਹਿਦ ਹੈ? ਇਹ ਬਿਲਕੁਲ ਇਹ ਵੀ ਬਲੈਕ ਹਨੀ ਜਿਸ ਤਰ੍ਹਾਂ ਨਜ਼ਰ ਆ ਰਿਹਾ।
ਨਹੀਂ, ਇਹ ਵੈਰਾਈਟੀ ਤੇ ਇਹੋ ਹੀ ਆ, ਸਿਰਫ ਪਲਾਸਟਿਕ ਦੇ ਵਿੱਚ ਆਪਣਾ ਵੱਖਰਾ ਰੰਗ ਆਉਂਦਾ ਤੇ ਕੱਚ ਵਿੱਚ ਵੱਖਰਾ ਆਉਂਦਾ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇਹ ਕਲਰ, ਇਹ ਭਾਜੀ, ਇਹ ਬਿਲਕੁਲ ਬਲੈਕ ਕਲਰ ਦਾ ਹਨੀ ਹੈ।
ਹਾਂਜੀ, ਹਾਂਜੀ।
ਇਹਦੀ ਸਿਹਤ ਵਾਸਤੇ ਕਿੰਨੀ ਕੁ ਗੁਣਵੱਤਾ?
ਵੇਖੋ, ਇਹ ਤੇ ਲੋਕਾਂ ਦੇ ਵਿਸ਼ਵਾਸ ਹੈ ਨਾ। ਇਹ ਲੋਕ ਜਿਹੜੇ ਹੁਣ ਬਾਹਰ ਅਰਬਨ ਕੰਟਰੀ ਵਾਲੇ ਦੇਸ਼ ਆ, ਉਹ ਜਿਨ੍ਹਾਂ ਨੇ ਦੋ ਦੋ ਤਿੰਨ ਤਿੰਨ ਵਿਆਹ ਕਰਾਏ ਹੁੰਦੇ ਆ, ਉਹ ਇਹੋ ਸ਼ਹਿਦ ਮੰਗਵਾਉਂਦੇ ਆ ਤੇ ਇਹੋ ਖਾਂਦੇ ਆ।
ਕਾਰਨ?
ਕਾਰਨ ਤੇ ਉਹਦੀ ਕੋਈ ਜਿਸਮਾਨੀ ਤਾਕਤ ਇਹਦੇ 'ਚ ਵੱਧ ਹੁੰਦੀ ਆ।
ਅੱਛਾ, ਜਿਸਮਾਨੀ ਤਾਕਤ ਵੱਧ।
ਹਾਂ, ਉਹਨਾਂ ਦਾ ਵਿਸ਼ਵਾਸ ਆ ਵੀ ਇਹ 'ਚ ਜਿਸਮਾਨੀ ਤਾਕਤ ਵੱਧ ਆ ਤੇ ਇਹੋ ਖਾਣਾ ਚਾਹੀਦਾ।
ਤੇ ਇਹ ਬੇਸਿਕਲੀ ਤੁਸੀਂ ਸ਼ਹਿਦ ਜਿਹੜਾ ਵੇਚਦੇ ਹੋ, ਇਹ ਸਾਰਾ Organic honey ਹੈ ਇਹਨੂੰ ਸੀ?
Organic ਹੀ ਹੁੰਦਾ ਜੀ। ਹੁਣ ਜਿੱਥੇ ਮਿਸਾਲ ਦੇ ਤੌਰ ਤੇ ਸਫੈਦੇ ਦੇ ਦਰਖਤ ਤੋਂ ਸ਼ਹਿਦ ਕਰਦੇ ਆ, ਇਹ ਇੰਨਾ 100 ਫੁੱਟ ਉੱਚਾ ਕੌਣ ਸਪਰੇਅ ਕਰ ਦੂਗਾ? ਕੋਈ ਸਫੈਦਾ ਨੂੰ ਖਾਦ ਨਹੀਂ ਪਾਉਂਦਾ। ਇਹ ਕਰਕੇ ਇਹ ਕੁਦਰਤੀ ਚੀਜ਼ਾਂ ਹੁੰਦੀਆਂ। ਬੇਰੀ ਦਾ ਸ਼ਹਿਦ ਹੈ, ਬੇਰੀ ਨੂੰ ਕੋਈ ਸਪਰੇਅ ਨਹੀਂ ਕਰਦਾ। ਇਹ ਸਾਰੀਆਂ ਕੁਦਰਤੀ ਚੀਜ਼ਾਂ ਹੁੰਦੀਆਂ ਵਾ। ਸਿਰਫ ਇੱਦਾਂ ਹੁੰਦੀ ਆ ਵੀ ਜਿਹਦਾ ਨਾਂ ਚੱਲ ਜੇ, ਉਹ ਮਿੱਟੀ ਨੂੰ ਵੀ ਸੋਨਾ ਆਖ ਕੇ ਵੇਚ ਲੈਂਦਾ।
ਤੇ ਕਿਹੜੇ ਕਿਹੜੇ ਸੂਬਿਆਂ 'ਚ ਤੁਸੀਂ ਆਪਣੀ ਮੱਖੀਆਂ ਲੈ ਕੇ ਜਾਂਦੇ ਹੋ?
ਅਸੀਂ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਅਸੀਂ ਬੜੇ ਸਾਲ ਆਗਰੇ ਜਾਂਦੇ ਰਹੇ ਹਾਂ, ਹਰਿਆਣੇ 'ਚ ਰਵਾੜੀ ਜਾਂਦੇ ਰਹੇ ਹਾਂ। ਫਿਰ ਇਸੇ ਤਰ੍ਹਾਂ ਹੀ ਇੱਧਰ ਪੰਚਕੂਲੇ ਦੇ ਹੋ ਗਏ, ਪੰਜੌਰ ਬਾਗ ਆ, ਇਹਨਾਂ ਸਾਈਡਾਂ ਤੇ ਬੱਦੀ ਰੋਡ ਤੇ ਜਾਂਦੇ ਰਹੇ ਹਾਂ ਬਰਸਾਤਾਂ ਦੇ ਦਿਨਾਂ 'ਚ। ਜੀ। ਜਦੋਂ ਸਾਰੇ ਪੰਜਾਬ ਦੇ ਵਿੱਚ ਝੋਨਾ ਲੱਗ ਜਾਂਦਾ, ਸਾਰਾ ਪੰਜਾਬ ਛੱਪੜ ਬਣ ਜਾਂਦਾ। ਜੀ। ਤੇ ਉਦੋਂ ਉਹਨਾਂ ਸਮਿਆਂ ਦੇ ਵਿੱਚ ਖੈਰ ਦੇ ਦਰਖਤ ਹੁੰਦੇ ਉੱਥੇ। ਓਕੇ। ਬੱਦੀ ਏਰੀਏ 'ਚ। ਜੀ। ਫਿਰ ਸਾਰੇ ਮੱਖੀ ਪਾਲਕ ਜਿਹੜੇ, ਜਿਨ੍ਹਾਂ ਨੂੰ ਜਿਉਂ ਜਿਉਂ ਨੌਲੇਜ ਮਿਲਦਾ ਗਿਆ, ਸਾਰੇ ਉੱਧਰ ਜਾਣੇ ਸ਼ੁਰੂ।
ਪਰ ਮੱਖੀਆਂ ਦੀ ਫਿਰ ਸਾਂਭ ਸੰਭਾਲ ਕਿਵੇਂ ਕਰਦੇ ਹੋ? ਮੱਖੀਆਂ 'ਚ ਮੱਖੀਆਂ ਮਿਕਸ ਨਹੀਂ ਹੋ ਜਾਂਦੀਆਂ?
ਨਹੀਂ, ਮੱਖੀਆਂ ਦੀ ਸਿਆਣੀਆਂ ਬੜੀਆਂ ਹੁੰਦੀਆਂ ਜੀ। ਹਰ ਮੱਖੀ ਇੱਥੇ 100 ਬਕਸਾ ਰੱਖਦੀ ਮੰਨ ਲਓ। ਹਰ ਬਕਸੇ ਦੀ ਮੱਖੀ ਆਪਣੇ ਹੀ ਡੱਬੇ 'ਚ ਆਊਗੀ।
ਅੱਛਾ ਜੀ।
ਜਿੱਦਾਂ ਅਸੀਂ ਸਾਰੇ ਲੋਕ, ਇੱਥੋਂ ਤੱਕ ਕਿ ਕੋਈ ਬੰਦਾ ਸ਼ਰਾਬ ਨਾਲ ਵੀ ਰੱਜਿਆ ਹੋਵੇ ਤੇ ਉਹ ਆਪਣਾ ਘਰ ਲੱਭ ਹੀ ਲੈਂਦਾ। ਜੀ। ਜਿੰਨਾ ਚਿਰ ਉਹ ਤੁਰਦਾ ਫਿਰਦਾ, ਕੋਈ ਗੱਲ ਵੱਖਰੀ ਆ। ਜੀ। ਇਸ ਤਰ੍ਹਾਂ ਮੱਖੀਆਂ ਆਪਣਾ ਘਰ ਲੱਭ ਲੈਂਦੀਆਂ।
ਆਪਣਾ ਘਰ ਲੱਭ ਲੈਂਦੀਆਂ।
ਇਹਨਾਂ ਦੀ ਦੋ ਮੁੱਛਾਂ ਲੱਗੀਆਂ ਹੁੰਦੀਆਂ, ਉਹ ਟੀਨੇ ਦਾ ਕੰਮ ਕਰਦੀਆਂ। ਜੀ। ਉਹ ਟੀਨਾ ਇਹਨਾਂ ਨੂੰ ਸਿਗਨਲ ਦਿੰਦਾ ਵੀ ਆਪਣਾ ਘਰ ਇੱਧਰ, ਆਪਣੇ ਫੁੱਲ ਇੱਧਰ ਆ, ਜਿੱਥੇ ਆਪਾਂ ਜਾਣਾ ਫੁੱਲ ਇੱਧਰ ਆ, ਆਪਾਂ ਜਿੱਥੋਂ ਪਾਣੀ ਚੂਸ ਕੇ ਲਿਆਉਣਾ ਪਾਣੀ ਇੱਧਰ ਆ। ਇਹ ਉਹ ਸਾਰਾ ਐਂਟੀਨਾ ਹੀ ਇਹਨਾਂ ਦੀ ਗਾਈਡੈਂਸ ਕਰਦਾ ਜੀ।
ਤਾਂ ਇਹ ਜਿਹੜੀ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹੋਰ ਵੀ ਸ਼ਹਿਦ ਨੇ, ਇਹਨਾਂ ਦੀ ਬੇਸਿਕਲੀ ਜਿਹੜੀ ਲਾਈਫ ਕਿੰਨੀ ਕੁ ਜ਼ਿਆਦਾ ਹੁੰਦੀ ਹੈ, ਕਿੰਨੀ ਕੁ ਜ਼ਿਆਦਾ ਜਿਹੜੇ ਅਸੀਂ ਸ਼ਹਿਦ ਵੇਖ ਰਹੇ ਹਾਂ ਸਾਰੇ?
ਇਹ ਵੇਖੋ ਜੀ, ਜੇ ਇਹਨੇ ਪੱਕਾ ਹੋਇਆ ਸ਼ਹਿਦ ਕੱਢਿਆ ਜਾਵੇ, ਇਹ 2-4 ਸਾਲ, ਅੱਜ ਮਾਪਦੰਡ ਇਹ ਹੁੰਦਾ ਵੀ ਸ਼ੀਸ਼ਿਆਂ ਦੇ ਉੱਤੇ ਲਿਖਿਆ ਹੀ 2 ਸਾਲ ਹੁੰਦਾ। ਜੇ ਇਹਨੂੰ ਆਪਾਂ 5 ਸਾਲ ਲਿਖ ਦਈਏ ਤੇ ਫਿਰ ਲੋਕਾਂ 5 ਸਾਲ ਰੱਖ ਛੱਡਣਾ, ਲੋਕਾਂ ਖਾਣਾ ਨਹੀਂ ਵੀ ਜੇ ਪਿਆ ਹੀ ਆ ਕੇ। ਇੱਕ ਮੈਕਸੀਮਮ ਇਹਦੀ 2 ਸਾਲ ਅਸੀਂ ਮਿਆਦ ਗਿਣ ਕੇ
ਤੇ ਐਗਮਾਰਕ ਦਾ ਕੀ ਮਕਸਦ ਹੈ? ਅਸੀਂ ਦੇਖ ਰਹੇ ਹਾਂ ਕਿ ਇਹਦੇ ਤੇ ਐਗਮਾਰਕ ਲਿਖਿਆ ਹੈ। ਇਹ ਐਗਮਾਰਕ ਕੀ ਹੈ? ਕਿ ਮਾਰਕਾ ਹੈ, ਕੀ ਹੈ?
ਇਹ ਐਗਮਾਰਕ ਦਾ ਮਤਲਬ ਲੋਕੀ ਬਹੁਤ ਸਾਰੇ ਅਗਿਆਨਤਾ ਲੋਕ ਨਾ ਐਗਮਾਰਕ ਨੂੰ ਆਂਡਾ ਮਾਰਕ ਹੀ ਸਮਝੀ ਜਾਂਦੇ ਆ। ਜੀ। ਐਗਮਾਰਕ ਆਂਡਾ ਨਹੀਂ ਹੁੰਦਾ, ਐਗਰੀਕਲਚਰ ਮਾਰਕੀਟਿੰਗ ਹੁੰਦਾ।
ਓਕੇ।
ਇਹਦਾ ਐਗ, MARK, egg ਦਾ ਐਗਮਾਰਕ ਹੈ। ਜੀ। Agriculture marketing.
Okay, okay.
ਉਹ ਇਹ ਜਿਹੜੀਆਂ ਖੇਤਾਂ ਵਿੱਚ ਵਸਤੂਆਂ ਪੈਦਾ ਹੁੰਦੀਆਂ, ਜਿਵੇਂ ਹਲਦੀ ਵੀ ਆ, ਹੋਰ ਤੇਲ ਨੇ, ਘਿਓ ਨੇ, ਇਹ ਸਾਰੇ ਮਸਾਲੇ ਆ, ਇਹ ਸਾਰੇ ਖੇਤਾਂ 'ਚ ਪੈਦਾ ਹੁੰਦੇ ਆ ਨਾ। ਖੇਤਾਂ 'ਚ ਪੈਣ ਵਾਲੀ ਚੀਜ਼ ਨੂੰ ਐਗਮਾਰਕ ਜਿਹੜਾ ਮਹਿਕਮਾ ਲਾਇਸੈਂਸ ਦਿੰਦਾ ਨਾ, ਉਹ ਇਹਦਾ ਐਗਮਾਰਕ ਲਫ਼ਜ਼ ਲਿਖਦੇ ਆ।
ਤਾਂ ਤੁਸੀਂ ਵੇਖ ਸਕਦੇ ਹੋ ਕਿ FSSAI ਵੱਲੋਂ ਇਹਨਾਂ ਦਾ ਬਕਾਇਦਾ ਤੌਰ ਤੇ ਤੁਸੀਂ ਵੇਖੋ ਕਿ ਪ੍ਰਮਾਣਿਕਤਾ ਜਿਹੜੀ ਹੈ ਉਹ Food Safety and Standard Act of India ਵੱਲੋਂ ਕੀਤੀ ਗਈ ਹੈ। ਤਾਂ ਇਹ ਵੀ FSSAI ਵੀ ਲਿੱਤਾ ਹੈ ਤੁਸੀਂ?
ਹਾਂਜੀ, 12-14 ਸਾਲ ਤੋਂ ਵੀ।
ਅੱਛਾ, ਬਿਲਕੁਲ, ਤੁਸੀਂ ਵੇਖੋ ਕਿ ਅੱਜ ਤੁਹਾਨੂੰ ਅਸੀਂ ਸ਼ਹਿਦ ਦੀਆਂ ਵੱਖ-ਵੱਖ ਕਿਸਮਾਂ ਤੁਹਾਨੂੰ ਦਿਖਾਈਆਂ ਨੇ। Organic honey ਜਿਹੜਾ ਹੈ ਕਿ ਤੁਹਾਡੀ ਸਿਹਤ ਵਾਸਤੇ ਸਭ ਤੋਂ ਜ਼ਿਆਦਾ ਕਿਫਾਇਤੀ ਹੁੰਦਾ ਹੈ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਰੂਪੋਵਾਲੀ ਆਪਣੇ ਪਿੰਡ ਦੇ ਨਾਮ ਦੇ ਉੱਤੇ ਆਪਣੇ ਮਾਰਕਾ ਸ਼ੁਰੂ ਕੀਤਾ। ਰੂਪੋਵਾਲੀ ਉਹਨਾਂ ਦੇ ਪਿੰਡ ਦਾ ਨਾਮ ਹੈ, ਤਾਂ ਉੱਥੋਂ ਦੀ ਇਸ ਸ਼ਹਿਦ ਦਾ ਕਾਰੋਬਾਰ ਸ਼ੁਰੂ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਹਨੀ ਜਿਹੜੇ ਨੇ ਉਹਨਾਂ ਵੱਲੋਂ ਤਿਆਰ ਕੀਤੇ ਜਾਂਦੇ ਨੇ ਔਰ ਕਲਰ ਤੁਸੀਂ ਦੇਖੋ, ਸਭ ਤੋਂ ਵੱਡੀ ਗੱਲ ਉਹਨਾਂ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਟਰਾਂਸਪੇਰੈਂਟ ਹਨੀ, ਜਿਹੜਾ ਕਿ ਇੱਕ ਸਭ ਤੋਂ ਇੱਕ ਅਲੱਗ ਚੀਜ਼ ਮੰਨਿਆ ਜਾਂਦਾ ਹੈ। ਤਾਂ ਇਹ ਜਿਹੜੀ ਹਨੀ ਦੀ ਜਿਹੜੀ ਸ਼ੀਸ਼ੀ ਹੈ, ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹਦਾ ਟਰਾਂਸਪੇਰੈਂਸੀ ਹੈ, ਤੁਸੀਂ ਦੇਖੋ ਕਿ ਬਕਾਇਦਾ ਤੇ ਇਹਦੇ ਵਿੱਚ ਨਜ਼ਰ ਆਏਗਾ। ਤੇ ਇਹ ਭਾਜੀ ਕਿੱਥੋਂ ਦਾ ਸ਼ਹਿਦ ਹੈ?
ਇਹ ਸ੍ਰੀਨਗਰ ਦੇ ਫੁੱਲਾਂ ਦਾ।
ਸ਼੍ਰੀਨਗਰ ਦਾ। ਇਹ ਕੇਸਰ ਦਾ ਸ਼ਹਿਦ ਇਹਨੂੰ ਕਿਹਾ ਜਾਂਦਾ ਹੈ?
ਕੇਸਰ ਤੇ ਵੈਸੇ ਹੁੰਦਾ ਥੋੜ੍ਹੀ ਮਾਤਰਾ 'ਚ ਉੱਥੇ। ਜਿੱਥੇ ਇਹ ਫੁੱਲ ਆ, ਜਿਹੜੇ ਬਾਕੀ ਫੁੱਲ ਹੁੰਦੇ ਨਾ, ਜਿੱਥੇ ਉਹ ਫੁੱਲਾਂ ਦੇ ਨਾਲ ਉਹਦਾ ਨਾਂ ਲੱਗ ਜਾਂਦਾ ਵੀ ਇਹ ਕੇਸਰ ਹੀ ਆ। ਯਾਨੀ ਵਪਾਰੀ ਅਗਾੜੀ ਇਹਨੂੰ ਚਲਾ ਲੈਂਦੇ ਗੱਲ ਇੱਦਾਂ, ਇਹ ਕੇਸਰ ਦਾ। ਪਰ ਕੇਸਰ ਜਿਹੜਾ ਉੱਥੇ ਕੁਝ ਪਰਸੈਂਟ ਹੁੰਦਾ। ਅੱਛਾ। ਖੇਤੀ ਇਹਦੀ ਕੇਸਰ ਦੀ ਕੁਝ ਪਰਸੈਂਟ ਹੁੰਦੀ ਆ, ਬਾਕੀ ਇੱਕ ਉੱਧਰ ਦੀ ਕਿੱਕਰ ਹੁੰਦੀ ਆ ਇੱਕ। ਉਹ ਕਿੱਕਰ ਦਾ ਜਿਹੜਾ ਕਿ ਨਹੀਂ ਫੁੱਲਾਂ ਦਾ ਸ਼ਹਿਦ ਆਉਂਦਾ white honey.
White honey.
White honey ਨੂੰ ਕਹਿੰਦੇ ਆ।
ਓਕੇ। ਤਾਂ ਬਿਲਕੁਲ ਤੁਸੀਂ ਵੇਖੋ ਬਾਈ ਜੀ, ਕਿਸੇ ਨੇ ਸ਼ਹਿਦ ਲੈਣਾ ਹੋਵੇ ਤੁਹਾਡੇ ਕੋਲ ਤਾਂ ਕਿੱਥੇ ਆ ਸਕਦੇ ਤੁਹਾਡੇ ਕੋਲ?
ਮੈਂ ਵੇਖੋ ਜੀ, ਅੰਮ੍ਰਿਤਸਰ ਦੇ ਵਿੱਚ ਸਾਡਾ ਮਜੀਠੇ ਰੋਡ ਤੇ ਅਰੋੜਾ ਫੋਟੋ ਸਟੇਟ ਆ। ਪੁੱਟਮਾ ਹਾਊਸ ਦੇ ਆਪੋਜ਼ਿਟ ਉਹਦੀ ਦੁਕਾਨ ਆ। ਜੀ। ਫਿਰ ਆਪਣੀ ਕਿਸਾਨ ਹੱਟ ਹੈਗੀ ਰਣਜੀਤ ਐਵਨਿਊ।
ਕਿੱਥੇ?
ਖੇਤੀ ਭਵਨ।
ਜੀ।
ਆਪਾਂ ਉੱਥੇ ਵੀ ਸ਼ਹਿਦ।
ਜੇਕਰ ਤੁਹਾਡੇ ਕੋਲ ਕਿਸੇ ਨੇ ਸ਼ਹਿਦ ਲੈਣਾ ਹੋਵੇ ਤੇ ਤੁਹਾਡਾ ਨੰਬਰ ਅਗਰ ਤੁਸੀਂ ਦੇ ਸਕੋ ਤਾਂ ਆਪਣੇ।
ਨੰਬਰ ਆਪਣਾ ਲਿਖ ਲਓ ਜੀ।
ਜੀ।
94172, 94172 80098।
94172 80098।
ਹਾਂਜੀ, ਹਾਂਜੀ।
ਤਾਂ ਬਿਲਕੁਲ ਇਹ ਸਾਧੂ ਸਿੰਘ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਦੇ ਇੱਕ ਸਭ ਤੋਂ ਪੁਰਾਣੇ ਵਪਾਰੀ ਦੇ ਤੌਰ ਤੇ ਉੱਥੇ ਜਾਣੇ ਜਾਂਦੇ ਨੇ। ਤਾਂ ਸ਼ਹਿਦ ਦੀ ਅਗਰ ਗੱਲ ਕਰੀ ਜਾਈਏ ਤੇ ਸ਼ਹਿਦ ਦੇ ਸਭ ਤੋਂ ਪੁਰਾਣੇ ਫਾਰਮਰ ਨੇ, ਪਿਛਲੇ 40 ਸਾਲ ਤੋਂ ਕੰਮ ਕਰ ਰਹੇ ਨੇ ਤੇ ਐਗਮਾਰਕ ਵੱਲੋਂ ਉਹਨਾਂ ਨੇ ਆਪਣਾ ਸ਼ਹਿਦ ਰਜਿਸਟਰ ਕਰਾਇਆ ਹੈ ਤੇ 10 ਤੋਂ 12 ਤਰ੍ਹਾਂ ਦਾ ਸ਼ਹਿਦ ਉਹਨਾਂ ਕੋਲ ਮਿਲਦਾ ਹੈ। ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਵੱਡੀ ਕੰਪਨੀ ਜਿਹੜੀਆਂ ਹੁੰਦੀਆਂ ਨੇ, ਉਹ ਇਹਨਾਂ 1 ਕਿਲੋ ਸ਼ਹਿਦ ਤੋਂ ਬਹੁਤ ਸਾਰਾ ਸ਼ਹਿਦ ਬਣਾਉਂਦੀਆਂ ਨੇ ਔਰ ਅੱਜ ਕੱਲ੍ਹ ਇਹ ਉਹਨਾਂ ਦਾ ਤੂਤੀ ਬੋਲਦੀ ਹੈ, ਲੇਕਿਨ ਉਹਨਾਂ ਵੱਲੋਂ ਇੱਕ ਸਾਫ਼ ਸੁਥਰਾ ਸ਼ਹਿਦ ਤਿਆਰ ਕੀਤਾ ਜਾਂਦਾ ਹੈ, ਜਿਸ ਨੂੰ ਅਸੀਂ Organic honey ਵੀ ਕਹਿੰਦੇ ਹਾਂ, ਪੱਕਾ ਸ਼ਹਿਦ ਵੀ ਕਹਿੰਦੇ ਹਾਂ। ਤਾਂ ਇੱਕ ਸਫਲ ਕਿਸਾਨ ਦੇ ਨਾਲ ਤੁਹਾਡੀ ਅਸੀਂ ਗੱਲਬਾਤ ਕਰਾਈ ਹੈ। ਨਾ ਤੇ ਉਹ ਕਣਕ ਕਰਦੇ, ਨਾ ਝੋਨਾ ਕਰਦੇ ਨੇ, ਲੇਕਿਨ ਪਿਛਲੇ ਕਈ ਦਹਾਕਿਆਂ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਸ਼ਹਿਦ ਦੀ ਦੁਨੀਆ ਦੇ ਵਿੱਚ ਆਪਣਾ ਇੱਕ ਅਲੱਗ ਨਾਮ ਕਮਾਇਆ। ਤਾਂ ਰੂਪੋਵਾਲੀ ਦੇ ਨਾਮ ਦੇ ਨਾਲ ਆਪਣੇ ਪਿੰਡ ਦੇ ਨਾਮ ਨੂੰ ਬ੍ਰਾਂਡ ਕਰ ਰਹੇ ਨੇ। ਤਾਂ ਇੱਕ ਬਹੁਤ ਅੱਛੀ ਚੀਜ਼ ਹੈ ਕਿ ਅਕਸਰ ਲੋਕ ਹੋਰ ਨਾਵਾਂ ਦੇ ਨਾਲ ਆਪਣਾ ਬ੍ਰਾਂਡ ਕਰਦੇ ਨੇ, ਕਈ ਅੰਗਰੇਜ਼ੀ ਨਾਮ ਦਿੱਤੇ ਜਾਂਦੇ ਨੇ, ਕਈ ਦੇਸੀ ਨਾਮ ਦਿੱਤੇ ਜਾਂਦੇ ਨੇ, ਲੇਕਿਨ ਉਹਨਾਂ ਵੱਲੋਂ ਆਪਣੇ ਪਿੰਡ ਦੇ ਨਾਮ ਦੇ ਨਾਲ ਹੀ ਆਪਣੇ ਬ੍ਰਾਂਡ ਨੂੰ, ਆਪਣੇ ਕਿੱਤੇ ਨੂੰ ਪਛਾਣ ਦਿੱਤੀ ਗਈ ਹੈ। ਤਾਂ ਰੂਪੋਵਾਲੀ ਉਹਨਾਂ ਦੇ ਪਿੰਡ ਦਾ ਨਾਮ ਹੈ। ਤਾਂ ਰੂਪੋਵਾਲੀ ਦਾ ਸ਼ਹਿਦ ਜਿਹੜਾ ਹੈ ਬਹੁਤ ਲੋਕ ਖਾਂਦੇ ਨੇ। ਤੇ ਅੱਜ ਅਸੀਂ ਤੁਹਾਨੂੰ ਦੱਸੀਏ ਕਿ ਉਹਦੀ ਅਸਲ ਸ਼ਖਸੀਅਤ ਕੌਣ ਨੇ ਤੇ ਕਿਸ ਤਰੀਕੇ ਨਾਲ ਇਸ ਨੂੰ Organic ਵੇ ਨਾਲ ਤਿਆਰ ਕੀਤਾ ਜਾਂਦਾ ਹੈ, ਉਸ ਦੀ ਇੱਕ ਚਰਚਾ ਅੱਜ ਤੁਹਾਡੇ ਨਾਲ ਅਸੀਂ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.